ਆਇਓ ਸਾਥੀਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪੀਐਸਪੀਸੀਐਲ ਦੇ ਮੁਲਾਜ਼ਮਾਂ, ਪੀਐਸਟੀਸੀਐਲ ਦੇ ਮੁਲਾਜ਼ਮਾਂ ਦੀ ਅੱਜ ਬਹੁਤ ਵੱਡੀ ਜਿੱਤ ਹੋਈ ਹੈ ਜੀ। ਜੋ ਬਿਜਲੀ ਮੰਤਰੀ ਨਾਲ ਜੋ ਮੀਟਿੰਗ ਹੋਈ ਚੰਡੀਗੜ੍ਹ ਦੇ ਵਿੱਚ, ਜਿਹੜੀਆਂ ਮੰਗਾਂ ਤੇ ਸਹਿਮਤੀ ਬਣੀ ਸੀ, ਕੁਝ ਸਰਕੂਲਰ ਕਰ ਦਿੱਤੇ ਹਨ ਜੀ। ਜਿਹੜੇ ਮੁਲਾਜ਼ਮਾਂ ਨੇ ਦਸ, ਗਿਆਰਾਂ, ਬਾਰਾਂ ਤੇ ਤੇਰਾਂ ਦੀ ਜੋ ਸਮੂਹ ਛੁੱਟੀ ਲਈ ਸੀ, ਉਹਨਾਂ ਦੀ ਐਬਸੈਂਟ ਲੱਗੀਆਂ ਸਨ, ਪਰ ਉਹਨਾਂ ਨੂੰ ਪਾਸ ਕਰਨ ਵਾਸਤੇ ਅੱਜ ਜੋ ਪਾਵਰਕੌਮ ਦੀ ਮੈਡਮ ਨੇ ਸਰਕੂਲਰ ਕਰ ਦਿੱਤਾ ਸੀ, ਬਹੁਤ ਵੱਡੀ ਜਿੱਤ ਹੋਈ ਆ। ਕਈ ਮੰਗਾਂ ਤੇ ਸਰਕੂਲਰ ਜਾਰੀ ਕਰ ਦਿੱਤੇ ਹਨ ਜੀ। ਇਸ ਤਰ੍ਹਾਂ ਹੀ ਅੱਜ ਜੇ ਆਪਾਂ ਸੋਚੀਏ, ਜੋ ਮੁਲਾਜ਼ਮਾਂ ਨੇ ਸੰਘਰਸ਼ ਲਗਾਤਾਰ ਚਾਰ ਦਿਨ ਕੀਤਾ, ਜਿਸ ਕਰਕੇ ਮੁਲਾਜ਼ਮ ਬਹੁਤ ਬਹੁਤ ਦੀ ਜਿੱਤ ਹੋਈ ਆ। ਪਾਵਰਕੌਮ ਦੀ ਮੈਡਮ ਵੱਲੋਂ ਸਰਕੂਲਰ ਜਾਰੀ ਕਰ ਦਿੱਤੇ ਹਨ, ਕੁਝ ਸਰਕੂਲਰ ਬਕਾਇਆ ਹਨ ਜੀ। ਦੂਜੇ ਪਾਸੇ ਜੋ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਜਾਂ ਰਿਟਾਇਰਮੈਂਟ ਹੋਏ ਮੁਲਾਜ਼ਮਾਂ, ਉਹਨੇ ਮੁੱਖ ਮੰਗ ਹਨ ਕਿ ਜੋ ਪੰਜਾਬ ਸਰਕਾਰ ਆ, ਉਹਨਾਂ ਨੂੰ ਦੋ ਹਜ਼ਾਰ ਸੋਲਾਂ ਤੋਂ ਪੇ ਕਮਿਸ਼ਨ ਦਾ ਏਰੀਅਰ, ਡੀਏ ਦੇ ਕਿਸ਼ਤ ਦਾ ਬਕਾਇਆ, ਸਤਾਰਾਂ ਸੱਤ ਦੋ ਹਜ਼ਾਰ ਵੀਹ ਵਾਲੇ ਮੁਲਾਜ਼ਮਾਂ ਨੂੰ ਛੇਵਾਂ ਪੇ ਕਮਿਸ਼ਨ ਲਾਗੂ ਕਰਨਾ, ਦੋ ਹਜ਼ਾਰ ਚਾਰ ਤੋਂ ਭਰਤੀ ਹੋਏ ਮੁਲਾਜ਼ਮਾਂ ਲਈ ਪੁਰਾਣੀ ਪੈਨਸ਼ਨ ਸਕੀਮ ਨਿਯਮ ਉੱਨੀ ਸੌ ਬਹੱਤਰ ਅਨੁਸਾਰ ਲਾਗੂ ਕਰਨਾ, ਪੰਜਾਬ ਸਰਕਾਰ ਦੇ ਮਹਿਕਮੇ ਵਿੱਚ ਕੰਮ ਕਰਦੇ ਕੱਚੇ ਮੁਲਾਜ਼ਮ ਨੂੰ ਰੈਗੂਲਰ ਕਰਨ ਸੰਬੰਧੀ ਅਤੇ ਜੋ ਸਾਡੇ ਸਾਥੀ ਰਿਟਾਇਰਮੈਂਟ ਹੋਇਆ ਉਹਨਾਂ ਨੂੰ ਫੈਕਟਰ ਦੋ ਬਣਾ ਉਣਾਹਠ ਦੇਣ ਸੰਬੰਧੀ। ਇੱਕ ਪਾਸੇ ਜੋ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਜੋ ਸਾਡੇ ਰਿਟਾਇਰਮੈਂਟ ਹੋਏ ਸਾਥੀ ਆ, ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਸਾਢੇ ਪੰਜ ਸਾਲ ਦਾ ਜੋ ਏਰੀਅਰ ਦੇਣ ਵਾਸਤੇ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਫੈਸਲਾ ਕਰਤਾ ਹੈ। ਉਹਨਾਂ ਇਹ ਵੀ ਕਹਿ ਦਿੱਤਾ ਹੈ ਕਿ ਡੀ ਏ ਇੱਕ ਸੌ ਤੇਰਾਂ ਨੂੰ ਪਰਸੈਂਟ ਨੂੰ ਰੱਦ ਕਰਕੇ ਉਹਨਾਂ ਨੂੰ ਡੀ ਏ ਇੱਕ ਸੌ ਪੱਚੀ ਪਰਸੈਂਟ ਦਿੱਤਾ ਜਾਵੇ ਅਤੇ ਜੋ ਏਰੀਅਰ ਮਿਲਣਾ ਹੈ ਉਸ ਦੇ ਉੱਪਰ ਅਠਾਰਾਂ ਪਰਸੈਂਟ ਵਿਆਜ ਦਿੱਤਾ ਜਾਵੇ। ਇਹ ਬਹੁਤ ਵੱਡਾ ਫੈਸਲਾ ਪੰਜਾਬ ਦਾ ਹਰਿਆਣਾ ਹਾਈ ਕੋਰਟ ਨੇ ਕਰਤਾ ਹੈ। ਦੂਜੇ ਪਾਸੇ ਬਿਜਲੀ ਮੁਲਾਜ਼ਮਾਂ ਅੱਜ ਬਹੁਤ ਵੱਡੀ ਜਿੱਤ ਹੋਈ ਆ, ਕਿਉਂਕਿ ਪਾਵਰਕੌਮ ਦੀ ਮੈਨੇਜਮੈਂਟ ਮੁਲਾਜ਼ਮ ਸੰਘਰਸ਼ ਅੱਗੇ ਝੁਕੀ, ਕਈ ਸਰਕੂਲਰ ਜਾਰੀ ਕਰ ਦਿੱਤੇ ਹਨ, ਜਿਸ ਦੇ ਵਿੱਚ ਮੇਨ ਸਰਕੂਲਰ ਇਹ ਹੈ ਕਿ ਜਿਹੜੇ ਸਾਡੇ ਸਾਥੀਆਂ ਨੇ ਦਸ, ਗਿਆਰਾਂ, ਬਾਰਾਂ ਤੇ ਤੇਰਾਂ ਸਤੰਬਰ ਨੂੰ ਸਮੂਹ ਛੁੱਟੀ ਕੀਤੀ ਸੀ, ਉਹਨਾਂ ਦੀਆਂ ਐਬਸੈਂਟ ਲੱਗੀਆਂ ਸਨ, ਜੋ ਗੈਰ ਹਾਜ਼ਰ ਸਨ, ਉਹਨਾਂ ਨੂੰ ਜੋ ਸਰਕੂਲਰ ਪਾਸ ਕਰਨ ਦਾ ਸਰਕੂਲਰ ਕਰ ਦਿੱਤਾ ਹੈ ਜੀ। ਪਾਵਰਕੌਮ ਮੈਨੇਜਮੈਂਟ ਵੱਲੋਂ ਅੱਜ ਤੇਰਾਂ ਸਤੰਬਰ ਨੂੰ ਕਈ ਸਰਕੂਲਰ ਮੁਲਾਜ਼ਮ ਹੱਕ ਵਿੱਚ ਕੀਤੇ ਗਏ ਹਨ, ਜਿਸ ਕਰਕੇ ਜੋ ਹੜਤਾਲ ਸਤਾਰਾਂ ਸਤੰਬਰ ਤੱਕ ਚੱਲਣੀ ਸੀ, ਉਹ ਤੇਰਾਂ ਸਤੰਬਰ ਨੂੰ ਹੜਤਾਲ ਖਤਮ ਕਰ ਦਿੱਤੀ ਹੈ ਗਈ। ਸਾਰੇ ਮੁਲਾਜ਼ਮ ਨੂੰ ਕਹਿ ਦਿੱਤਾ ਹੈ ਕਿ ਤੁਸੀਂ ਆਪੋ ਆਪਣੀ ਡਿਊਟੀ ਤੇ ਪਹੁੰਚੋ। ਧੰਨਵਾਦ ਸਾਥੀਓ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ।